ਹੋ ਸਕਦਾ ਮੈਨੂੰ ਕੋਈ ਲੋਕ ਆਈਡਲ ਸਮਝਦੇ ਹੋਣ, ਤਾਂ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਲੱਚਰ ਨਹੀਂ ਗਾਉਣਾ। ਹਾਂ, ਰੋਮਾਂਟਿਕ ਗਾਵਾਂਗੇ, ਲਵ ਸਟੋਰੀ ਹੋਏਗੀ, ਪਰ ਸ਼ਬਦ ਕੋਈ ਅਸ਼ਲੀਲ ਨਹੀਂ ਗਾਉਣਾ।
ਗਾਣੇ ਦੀ ਸਿਲੈਕਸ਼ਨ ਆਪ ਕਰਦੇ ਹੋ ਫਿਰ ਤੁਸੀਂ?
ਨਹੀਂ, ਟੀਮ ਕਰਦੀ ਹੈ, ਜਿਵੇਂ ਗੁਰੂ ਜੀ, ਅਹੂਜਾ ਸਾਹਿਬ, ਉਹ ਕਰਦੇ ਨੇ ਸਾਰੇ, ਜਿਵੇਂ ਮਿਲ ਕੇ ਗੀਤਕਾਰ ਜਿਹੜੇ ਦੋਸਤ ਮਿੱਤਰ ਸਚਿਨ, ਪੰਕਜ, ਸਾਰੇ ਮਿਲ ਕੇ ਸਲਾਹ ਦਿੰਦੇ ਨੇ।
ਮਤਲਬ ਅੱਜ ਵੀ ਜਦੋਂ ਤੁਸੀਂ ਗੀਤ ਜਿਹੜੇ ਵੀ ਤੁਹਾਡੇ ਆਉਣ ਵਾਲੇ ਸਮੇਂ 'ਚ ਦੋ ਤਿੰਨ ਗੀਤ ਤੁਸੀਂ ਕਹਿੰਦੇ ਬਿਲਕੁਲ ਰੈਡੀ ਹੈ ਨਾ ਜੀ?
ਹਾਂਜੀ, ਹਾਂ।
ਉਹ ਸਾਰਾ ਹਜੇ ਵੀ ਅਹੂਜਾ ਸਾਹਿਬ ਨੂੰ ਦਿਖਾਓਗੇ ਕਿ ਆਹ ਗਾਣੇ ਦੇ ਬੋਲ ਨੇ, ਸਥਾਈ ਅੰਤਰਾ ਨੇ, ਆਹ ਸ਼ਬਦਾਵਲੀ ਹੈ?
100%। 100 ਚੋਂ 10 ਗਾਣੇ ਕੱਢਣੇ ਆ, 10 ਚੋਂ ਇੱਕ ਗਾਣਾ ਕੱਢਣਾ ਹੈ, ਉਹ ਉਹਨਾਂ ਨੇ ਸਿਲੈਕਟ ਕਰਨਾ ਹੈ, ਉਹਨਾਂ ਨੇ ਕੰਪੋਜ਼ ਕਰਨਾ ਹੈ ਗੁਰੂ ਜੀ ਨੇ। ਤੇ ਮੈਂ ਪੰਕਜ ਤੋਂ ਬਹੁਤ, ਮਤਲਬ ਇਹ ਗੱਲ ਹੈ ਵੀ ਉਹ ਇੱਕ ਗਾਣਾ ਹਜ਼ਾਰ ਹਜ਼ਾਰ ਵਾਰ ਸੁਣਦਾ ਹੈ, ਬੋਰ ਹੀ ਨਹੀਂ ਹੁੰਦਾ, ਕਿਉਂਕਿ ਮਿਊਜ਼ਿਕ ਲਈ ਪੇਸ਼ੈਂਸ ਬਹੁਤ ਚਾਹੀਦੀ ਹੈ, ਰਿਕਾਰਡਿਸਟ ਲਈ ਬਹੁਤ ਪੇਸ਼ੈਂਸ ਚਾਹੀਦੀ ਹੈ।
ਪੇਸ਼ੈਂਸ।
ਤੇ ਫਿਰ ਜਦੋਂ ਤੁਸੀਂ ਉਹਦੀ ਮਿਕਸਿੰਗ ਕਰਨੀ ਹੈ, ਇੱਕੋ ਹੀ ਗਾਣਾ, ਇੱਕੋ ਹੀ ਬੋਲ ਵਾਰ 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 ਸੁਣੀ ਜਾਣੇ ਆ। ਮੈਂ ਪੰਕਜ ਨੂੰ ਕਹਾਂ, ਪੰਕਜ ਬੋਰ ਨਹੀਂ ਹੁੰਦਾ? ਪੰਕਜ ਬੋਲਦਾ ਬਹੁਤ ਘੱਟ ਹੈ ਤੇ ਉਹ ਕਹਿੰਦਾ ਨਹੀਂ।
ਅੱਛਾ, ਉਹ ਬੋਲ ਕੇ ਇਸ਼ਾਰਿਆਂ ਨਾਲ ਹੀ ਨਹੀਂ, ਇਸ਼ਾਰਿਆਂ ਨਾਲ ਹੀ ਸਮਝਾ ਦਿੰਦਾ।
ਬੋਲਣਾ ਵੀ ਨਹੀਂ। ਹਾਂ, ਮਤਲਬ ਜਿਹੜਾ ਬੰਦਾ ਮਿਊਜ਼ਿਕ ਦੇ ਵਿੱਚ ਹੈ ਤੇ ਉਹਦੇ ਕੋਲ ਸਭ ਤੋਂ ਵੱਡੀ ਪੇਸ਼ੈਂਸ ਚਾਹੀਦੀ ਹੈ ਸੰਗੀਤ ਸੁਣਨ ਦੀ, ਕ੍ਰੀਏਟ ਕਰਨਾ ਹੈ, ਉਹਦੇ ਵਿੱਚ ਕਿਹੜੀ ਕਮੀ ਹੈ ਉਹ ਦੂਰ ਕਰਨੀ ਹੈ, ਹੋਰ ਬਿਹਤਰ ਕਿਸ ਤਰ੍ਹਾਂ ਇਨਹੈਂਸ ਕਿੱਦਾਂ ਹੋ ਸਕਦਾ ਹੈ। ਤੇ ਉਹਦੇ ਲਈ ਬਖੂਬੀ ਪੰਕਜ ਅਹੂਜਾ ਬਹੁਤ ਹੀ ਕਾਬਿਲ।